ਹਾਂਜੀ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel Proud punjab Pb 13 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ dera barne wali ਧਾਮ ਵਿਖੇ ਪਹੁੰਚੇ ਹੋਏ ਹਾਂ। ਤੁਹਾਨੂੰ ਕਰਾਵਾਂਗੇ ਦਰਸ਼ਨ। ਬਣੇ ਰਹੋ ਜੀ ਬਲੌਗ ਦੇ ਐਂਡ ਤੱਕ। ਜੇ ਬਲੌਗ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਹਾਂਜੀ, ਇਹ ਡੇਰੇ ਨੂੰ ਰਸਤਾ ਜਾ ਰਿਹਾ ਜੀ। ਪਹਾੜਾਂ ਦੇ ਵਿੱਚ ਦੀ ਇਹ ਰਸਤਾ ਬਣਿਆ ਹੋਇਆ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ dera ਆ ਚੁੱਕੇ ਆ। ਇੱਥੋਂ ਦੇ ਲੋਕ ਜੀ ਇਸ ਡੇਰੇ ਨੂੰ dera barne wali narmdeshvar dham ਦੇ ਨਾਲ ਨਾਲ ਜਾਣਦੇ ਹਨ। ਇਸ ਡੇਰੇ ਦੇ ਵਿੱਚ ਜੀ ਬਹੁਤ ਜ਼ਿਆਦਾ ਵੱਡੀ ਸ਼ਿਵਜੀ ਜੀ ਦੀ ਮੂਰਤੀ ਬਣਾਈ ਹੋਈ ਆ। ਆਪਾਂ ਤੁਹਾਨੂੰ ਸ਼ਿਵਜੀ ਜੀ ਦੇ ਵੀ ਦਰਸ਼ਨ ਕਰਾਵਾਂਗੇ, ਮੂਰਤੀ ਦਿਖਾਵਾਂਗੇ ਜੋ ਕਿ ਬਹੁਤ ਜ਼ਿਆਦਾ ਵੱਡੀ ਬਣੀ ਹੋਈ ਹੈ। ਸਾਹਮਣੇ ਤੁਸੀਂ ਧੂਣਾ ਸਾਹਿਬ ਬਣਿਆ ਵੇਖ ਸਕਦੇ ਹੋ ਤੇ ਇਸ ਵਾਲੀ ਸਾਈਡ ਸ਼ਿਵਜੀ ਜੀ ਦਾ ਸ਼ਿਵਲਿੰਗ ਬਣੀ ਹੋਈ ਹੈ। ਬਹੁਤ ਵਧੀਆ ਇਹ dera ਬਣਿਆ ਹੋਇਆ, ਬਹੁਤ ਜ਼ਿਆਦਾ ਸੁੰਦਰ ਹੈ ਇਹ dera ਜੀ। ਜਦੋਂ ਆਪਾਂ ਖੁਰਾਲਗੜ੍ਹ ਸਾਹਿਬ ਤੋਂ ਵਾਪਸ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹੁੰਦੇ ਹਾਂ ਤਾਂ ਰਸਤੇ ਦੇ ਵਿੱਚ ਹੀ ਇਹ ਬਣਿਆ ਹੋਇਆ ਹੈ dera. 2-3 ਕਿਲੋਮੀਟਰ ਦੀ ਦੂਰੀ 'ਤੇ ਬਣਿਆ ਹੋਇਆ, ਪਹਾੜ ਦੇ ਉੱਪਰ ਬਣਿਆ ਹੋਇਆ ਜੀ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਆ ਕੇ ਇਸ ਡੇਰੇ ਨੂੰ ਵੇਖ ਵੀ ਸਕਦੇ ਹੋ। ਹੁਣ ਤੁਹਾਨੂੰ ਜੀ ਆਪਾਂ ਅੰਦਰਲੀ ਵਾਲੀ ਸਾਈਡ ਲੈ ਕੇ ਚੱਲਦੇ ਹਾਂ ਡੇਰੇ ਦੇ। ਤੁਸੀਂ ਅੰਦਰਲੀ ਸਾਈਡ ਵੇਖ ਸਕਦੇ ਹੋ, ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਤੁਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਜੇ ਆਪਣਾ ਬਲੌਗ ਜੀ ਤੁਹਾਨੂੰ ਵਧੀਆ ਲੱਗੀ ਜਾਂਦਾ ਤਾਂ ਬਲੌਗ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਆਪਾਂ ਤੁਹਾਨੂੰ dera ਦਿਖਾਈ ਜਾਂਦੇ ਹਾਂ, ਦਰਸ਼ਨ ਕਰਾਈ ਜਾਂਦੇ ਹਾਂ। ਬਹੁਤ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਹੁਣ ਆਪਾਂ ਜੀ ਬਾਹਰ ਵਾਲੀ ਸਾਈਡ ਆ ਚੁੱਕੇ ਹਾਂ। ਅੰਦਰੋਂ ਤੁਹਾਨੂੰ dera ਵਿਖਾ ਦਿੱਤਾ। ਇੱਧਰ ਦੇਖ ਸਕਦੇ ਹੋ ਪਹਾੜੀਆਂ ਬਣੀਆਂ ਹੋਈਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਸ਼ਿਵਜੀ ਜੀ ਦੀ ਮੂਰਤੀ। ਪਹਿਲਾਂ ਤੁਸੀਂ ਦੇਖੋ ਕਿੱਡੀ ਜ਼ਿਆਦਾ ਇਹ ਮੂਰਤੀ ਬਣੀ ਹੋਈ ਹੈ। ਬਹੁਤ ਜ਼ਿਆਦਾ ਵੱਡੀ ਤੇ ਉਚਾਈ 'ਤੇ ਬਣੀ ਹੋਈ ਹੈ, ਦੂਰੋਂ ਹੀ ਪਹਾੜੀ ਤੋਂ ਦਿਸ ਜਾਂਦੀ ਹੈ। ਕੈਮਰੇ ਦੇ ਵਿੱਚ ਵੀ ਚੰਗੀ ਤਰ੍ਹਾਂ ਇਹ ਮੂਰਤੀ ਨਹੀਂ ਆਉਂਦੀ ਕਿਉਂਕਿ ਬਹੁਤ ਜ਼ਿਆਦਾ ਵੱਡੀ ਹੈ।
ਇਸ ਵਾਲੀ ਸਾਈਡ ਵੀ ਸ਼ਿਵਲਿੰਗ ਬਣੀ ਹੋਈ ਹੈ ਜੀ। ਜੇਕਰ ਤੁਸੀਂ ਜਲ ਚੜਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਜਗ੍ਹਾ ਤੇ ਜਲ ਚੜ੍ਹਾ ਸਕਦੇ ਹੋ। ਅੰਦਰ ਵਾਲੀ ਸਾਈਡ ਧੂਣਾ ਸਾਹਿਬ ਬਣਿਆ ਹੋਇਆ ਤੇ ਇੱਧਰਲੇ ਪਾਸੇ ਜੀ ਲੰਗਰ ਹਾਲ ਬਣਿਆ ਹੋਇਆ। ਜੇਕਰ ਤੁਸੀਂ ਲੰਗਰ ਦੇ ਵਿੱਚ ਪ੍ਰਸਾਦਾ ਪਾਣੀ ਛਕਣਾ ਚਾਹੁੰਦੇ ਹੋ ਤਾਂ ਤੁਸੀਂ ਛਕ ਸਕਦੇ ਹੋ। ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਜੇ ਆਪਣਾ ਬਲੌਗ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਤੇ ਜਿਹੜੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।